FireBrigade ਨੂੰ ਅੱਗ ਬੁਝਾਉਂਦਿਆਂ ਸਮੇਂ ਪੇਸ਼ ਆ ਰਹੀਆਂ ਮੁਸ਼ਕਲਾਂ ਨੂੰ ਲੈ ਕੇ ਨਵੀਆਂ ਗੱਡੀਆਂ ਅਤੇ ਮੋਟਰਸਾਈਕਲ ਦਿੱਤੇ ਗਏ, ਜਿਸ ਨੂੰ ਲੈ ਕੇ ਮੰਤਰੀ bharatbhusanAshu ਅਤੇ ਨਗਰ ਨਿਗਮ ਮੇਅਰ ਤੋਂ ਇਲਾਵਾ ਹੋਰਨਾਂ ਅਧਿਕਾਰੀਆਂ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਸ ਮੌਕੇ ਮੰਤਰੀ bharatbhusanAshu ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਸ਼ਹਿਰ 'ਚ ਅੱਗ ਬੁਝਾਊ ਦਸਤਿਆਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਸ ਨੂੰ ਲੈ ਕੇ ਨਵੀਂ ਤਕਨੀਕ ਦੇ ਉਪਕਰਨਾਂ ਇਹਨਾਂ ਅਧਿਕਾਰੀਆਂ ਨੂੰ ਮੁਹੱਈਆ ਕਰਵਾਏ ਗਏ।
Ludhiana ਦਿਨੋਂ ਦਿਨ ਦਿਨੋਂ ਦਿਨ ਇੱਕ ਇੱਕ ਬੇਬੀ ਸਟੈਪ ਲੈਂਦਾ ਹੋਇਆ ਸਮਾਰਟਨੈਸ ਨਾਲ ਵੱਧਦਾ ਪਿਆ। ਉਹਦੇ 'ਚ ਕਾਫੀ ਚੀਜ਼ਾਂ ਦੇਖਣ ਨੂੰ ਆਇਆ। ਸ਼ਹਿਰ ਵੱਡਾ ਹੋ ਗਿਆ, ਸ਼ਹਿਰ ਦੇ ਅੰਦਰ ਜ਼ਰੂਰਤਾਂ ਸੀਗੀਆਂ। ਕੋਈ ਜਿਵੇਂ ਅੱਗੋਂ ਫੈਸਟੀਵਲ ਸੀਜ਼ਨ ਆਉਂਦਾ ਪਿਆ ਹੈ, ਕੋਈ ਇਹੋ ਜਿਹਾ ਫਾਇਰ ਇੰਸੀਡੈਂਟਸ ਨਾ ਹੋਵੇ, ਕੋਈ ਇਹੋ ਜਿਹਾ ਐਕਸੀਡੈਂਟ ਨਾ ਹੋਵੇ, ਉਹਦੇ ਵਾਸਤੇ ਪਹਿਲਾਂ ਤੋਂ ਤਿਆਰੀ ਹੋਣੀ ਚਾਹੀਦੀ ਹੈ। ਸਾਡਾ ਜਿਹੜਾ ਫਾਇਰ ਸਿਸਟਮ ਹੈ, ਇਹਨੂੰ ਹੋਰ ਸਟਰੈਂਥਨ ਕਰਨਾ ਚਾਹੀਦਾ ਹੈ। ਉਹਦੇ ਵਾਸਤੇ ਜੋ ਸਾਡੇ ਸੀਓ ਸਮਾਰਟ city ਔਰ ਮੇਅਰ ਸਾਹਿਬ ਔਰ ਉਹਨਾਂ ਦੀ ਸਾਰੀ ਟੀਮ, ਇੱਥੇ ਸਾਡੇ ਸੀਨੀਅਰ ਡਿਪਟੀ ਮੇਅਰ ਵੀ ਖੜ੍ਹੇ ਨੇ ਅਤੇ ਹੋਰ ਕੌਂਸਲਰ ਸਾਹਿਬਾਨ ਜਿਹੜੇ ਇਸ ਇਲਾਕੇ ਦੇ ਨੇ, ਉਹ ਵੀ ਹਾਜ਼ਰ ਹੈ। ਇਹਨਾਂ ਸਾਰਿਆਂ ਦੀ ਇੱਕ ਸੋਚ ਸੀਗੀ, ਉਸੇ ਤਹਿਤ ਅੱਜ ਸ਼ਹਿਰ ਦੇ ਅੰਦਰ ਛੋਟੀਆਂ ਗਲੀਆਂ 'ਚ ਕਿਸ ਤਰੀਕੇ ਕੋਈ ਅਗਰ ਫਾਇਰ ਦਾ ਕੋਈ ਹੋ ਜਾਂਦਾ ਇਹੋ ਜਿਹਾ ਮੰਦਭਾਗਾ ਕੋਈ ਦੁਰਘਟਨਾ ਹੁੰਦੀ ਹੈ, ਉਹਨੂੰ ਕਿਸ ਤਰੀਕੇ ਟੈਕਲ ਕਰਨਾ ਚਾਹੀਦਾ, ਅਤੇ ਛੋਟੀਆਂ ਗੱਡੀਆਂ ਖਰੀਦੀਆਂ ਗਈਆਂ ਜਿਹਦੇ ਵਿੱਚ ਫੋਮ ਔਰ ਪਾਣੀ ਦੋਨਾਂ ਦਾ ਇੰਤਜ਼ਾਮ ਹੈ, ਕਿਉਂਕਿ ਦੇਖਿਆ ਗਿਆ ਵੀ ਕੈਮੀਕਲ ਕਿਤੇ ਜਿੱਥੇ ਯੂਜ਼ ਹੁੰਦਾ, ਉੱਥੇ ਦੀ ਅੱਗ ਨੂੰ ਬੁਝਾਉਣ ਲਈ ਪਾਣੀ ਪੂਰਾ ਪਰਿਆਪਤ ਨਹੀਂ ਰਹਿੰਦਾ। ਉਹਦੇ ਵਾਸਤੇ ਜਿਹੜੀ ਟੈਕਨੋਲੋਜੀ ਫੋਗਿੰਗ ਵਾਲੀ ਹੈ, ਉਹ ਸਪੈਸ਼ਲੀ ਇਸ ਤਰੀਕੇ ਦੀ ਮਸ਼ੀਨਰੀ ਪਰਚੇਜ਼ ਕਰੀ ਗਈ ਹੈ। ਹੋਰ ਬਹੁਤ ਚੀਜ਼ਾਂ ਪਰਚੇਜ਼ ਕਰੀਆਂ ਗਈਆਂ। ਸਾਨੂੰ ਦੇਖਣ ਨੂੰ ਆਇਆ ਪਿੱਛੇ ਜੇ ਇਹੋ ਜਿਹੇ ਐਕਸੀਡੈਂਟ ਹੋਏ ਜਿਹਦੇ 'ਚ ਸਾਡੇ ਫਾਇਰ ਕਰਮਚਾਰੀ ਸ਼ਹੀਦ ਵੀ ਹੋਏ, ਉਹਨਾਂ ਦੀ ਪ੍ਰੋਟੈਕਸ਼ਨ ਲਈ ਸੂਟ ਖਰੀਦੇ ਗਏ, ਐਲੂਮੀਨੀਅਮ ਦੇ 5 ਲੇਅਰ ਸੂਟ, ਤਾਂ ਕਿ ਉਹ ਅੱਗ ਦੇ ਅੰਦਰ ਵੀ ਵੜ ਜਾਣ ਅਤੇ ਉਹਨਾਂ ਦੀ ਜਾਨ ਨੂੰ ਕੋਈ ਖਤਰਾ ਨਾ ਹੋਵੇ, ਉਹਨਾਂ ਦੀ ਸੇਫਟੀ ਵਾਸਤੇ ਹੋਰ ਸਮਾਨ ਖਰੀਦਿਆ ਗਿਆ। ਰਾਤ ਨੂੰ ਜੇ ਤੁਸੀਂ ਕੋਈ ਰੈਸਕਿਊ ਆਪਰੇਸ਼ਨ ਕਰਨਾ ਹੈ, ਕੋਈ ਫਾਇਰ ਨੂੰ ਰੋਕਣ ਦਾ ਇੰਤਜ਼ਾਮ ਕਰਨਾ, ਤਾਂ ਉੱਥੇ ਜੇ ਲਾਈਟ ਦਾ ਇੰਤਜ਼ਾਮ ਨਹੀਂ ਹੈ ਤਾਂ ਆਹ ਲਾਈਟ ਦੇ ਅਰੇਂਜਮੈਂਟ ਕੀਤੇ ਗਏ ਆ, ਨਵਾਂ ਸਿਸਟਮ ਖਰੀਦਿਆ ਗਿਆ। ਨਾਲ ਇਹੋ ਜਿਹੇ ਕੈਮਰੇ ਖਰੀਦੇ ਗਏ ਆ ਜਿਹੜੇ ਬੜੇ ਸਫਿਸਟੀਕੇਟਡ ਨੇ, ਬੜਾ ਫੌਗ ਹੋਵੇ ਜਿਹਦੇ 'ਚ ਪਤਾ ਲੱਗ ਸਕੇ ਸੈਂਸਰ ਨਾਲ ਅੱਗੇ ਕਿੱਥੇ ਅੱਗ ਲੱਗੀ ਹੋਈ ਹੈ ਅਤੇ ਕਿਸ ਪਾਸੇ ਆਪਰੇਸ਼ਨ ਚਲਾਉਣਾ ਆ। ਇਹੋ ਜਿਹੇ ਵੀ ਸੈਂਸਰ ਖਰੀਦੇ ਗਏ ਹੈ ਪੰਜ। ਜੇ ਕਿਤੇ ਕੋਈ ਇਮਾਰਤ ਗਿਰ ਗਈ ਜਾਂ ਅੰਦਰ ਕੋਈ ਇਨਸਾਨੀ ਜ਼ਿੰਦਗੀ ਜਿਉਂਦੀ ਹੈ, ਉਹਨੂੰ ਸੈਂਸਰ ਰਾਹੀਂ ਡਿਟੈਕਟ ਕਰਨਾ ਅਤੇ ਉਹਨੂੰ ਕਿਸ ਤਰੀਕੇ ਰੈਸਕਿਊ ਕਰਨਾ, ਇਹੋ ਜਿਹੀਆਂ ਸਾਰੀਆਂ ਚੀਜ਼ਾਂ ਅੱਜ ਇੱਥੇ ਖਰੀਦੀਆਂ ਗਈਆਂ।
SMZ Punjab ਦੇ ਲਈ ludhiana ਤੋਂ ਸੁਰਿੰਦਰ ਸੋਨੀ ਦੀ report.
For latest updates, like and follow our Facebook page SMZ News and don't forget to subscribe our YouTube channel and press the bell icon.